ਨੈਣੀ ਦੇਖੋ ਗੁਰ ਦਰਸਨੋ, ਗੁਰ ਚਰਨੀ ਮੱਥਾ, ਗੁਰ ਚਰਨੀ ਮੱਥਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਸੱਚੇ ਪਾਤਸ਼ਾਹ ਨੇ ਬੜੀ ਵੱਡੀ ਨਜ਼ਰ ਕੀਤੀ ਹੈ, ਮਿਹਰਾਂ ਕੀਤੀਆਂ ਹੈ ਕਿ ਗੁਰਦੁਆਰਾ ਮੰਜੀ ਸਾਹਿਬ ਤਿੰਨ ਹਰਟਾ ਖੂਹ ਤੇ ਸੰਗਤ ਆਈ ਹੈ ਇੱਥੋਂ ਦਾ ਇਤਿਹਾਸ ਜਾਣਨ ਵਾਸਤੇ। ਸੰਗਤ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ 1595 21 ਹਾੜ ਨੂੰ guru ki wdali ਪ੍ਰਕਾਸ਼ ਲਿਆ ਤੇ ਪ੍ਰਕਾਸ਼ ਲੈਣ ਦੀ ਖੁਸ਼ੀ ਦੇ ਵਿੱਚ, ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਲੈਣ ਦੀ ਖੁਸ਼ੀ, ਪੰਜਵੇਂ ਪਾਤਸ਼ਾਹ ਨੂੰ ਜਿਹੜੀ ਇੱਥੋਂ ਦੇ ਸਿੱਖਾਂ ਨੇ ਭਾਈ ਖਾਨ ਤੇ ਭਾਈ ਢੋਲ ਨੇ ਜ਼ਮੀਨ ਦਿੱਤੀ ਸੀ, ਉਸ ਸਥਾਨ ਦੀ ਨਿਸ਼ਾਨਦੇਹੀ ਕੀਤੀ ਤੇ ਮਹਾਰਾਜ ਨੇ ਇੱਥੇ ਖੂਹ ਲਵਾਉਣੇ ਕੀਤੇ। ਤੇ guru ki wdali ਜੋ ਪਹਿਲਾਂ ਵਡਾਲੀ ਨੱਤਾਂ ਦੀ ਨਾਂ ਨਾਲ ਪ੍ਰਸਿੱਧ ਸੀ, ਇਹਦਾ ਨਾਂ guru ki wdali ਮੋਹੜਾ ਬਾਬਾ ਬੁੱਢਾ ਸਾਹਿਬ ਨੇ ਗੱਡ ਕੇ ਰੱਖਿਆ। ਤੇ ਸੰਗਤ ਜੀ, ਜਿੱਥੇ ਪੰਜ ਖੂਹ ਮਹਾਰਾਜ ਨੇ ਲਵਾਏ ਆ, 2 ਹਰਟਾ, 3 ਹਰਟਾ, 4 ਹਰਟਾ, 5 ਹਰਟਾ ਤੇ 6 ਹਰਟਾ, ਜਿਸ ਸਥਾਨ ਤੇ ਆਪ ਖੜੇ ਹੋ ਇਸ ਦਾ ਨਾਂ 3 ਹਰਟਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਤੇ ਮਾਤਾ ਗੰਗਾ ਜੀ amritsar ਸਾਹਿਬ ਤੋਂ ਸੰਗਤਾਂ ਦੇ ਨਾਲ ਜਦੋਂ ਆਇਆ ਕਰਦੇ ਸਨ ਤੇ ਕਹਿੰਦੇ ਵਹਿੰਗੀਆਂ ਦੇ ਉੱਤੇ ਗੁਰੂ ਮਹਾਰਾਜ amritsar ਤੋਂ ਹੀ ਲੰਗਰ ਪਕਾ ਕੇ ਲਿਆਇਆ ਕਰਦੇ ਸਨ। ਇੱਥੇ ਸੰਗਤਾਂ ਦੂਰੋਂ ਦੂਰੋਂ ਮਹਾਰਾਜ ਦੇ ਜਦੋਂ ਦਰਸ਼ਨ ਕਰਨ ਆਉਂਦੀਆਂ ਸਨ ਤੇ ਕੁਝ ਸੰਗਤਾਂ ਨਾਲ ਆਉਂਦੀਆਂ ਸਨ, ਪੰਜਵੇਂ ਪਾਤਸ਼ਾਹ ਆਪਣੇ ਹੱਥੀਂ ਇਸ ਸਥਾਨ 'ਤੇ ਸੰਗਤਾਂ ਨੂੰ ਲੰਗਰ ਵਰਤਾਇਆ ਕਰਦੇ ਸਨ ਤੇ ਮੰਜੀ ਡਾਹ ਕੇ ਬਾਕੀ ਖੂਹਾਂ ਦੀ ਸੇਵਾ ਇੱਥੇ ਕਰਵਾਉਂਦੇ ਰਹੇ। ਪੰਜ ਹੱਟਾ ਖੂਹ ਅਤੇ ਇਸ ਤਿੰਨ ਹੱਟਾ ਖੂਹ ਦੀ ਸੇਵਾ ਇਸ ਸਥਾਨ 'ਤੇ ਬੈਠ ਕੇ ਮਹਾਰਾਜ ਨੇ ਕਰਵਾਈ। ਦੋ ਹੱਟਾ ਮਾਮੇ ਮੋਹਰੀ ਦੇ ਖੂਹ ਦੀ ਵੀ ਇਸ ਸਥਾਨ 'ਤੇ ਬੈਠ ਕੇ ਸੇਵਾ ਕਰਵਾਈ। ਸੋ ਇਹ ਮੰਜੀ ਡਾਹੁਣ ਕਰਕੇ ਇਸ ਦਾ ਨਾਂ manji sahib ਪੈ ਗਿਆ। ਅਤੇ ਸੰਗਤ ਜੀ, ਜਦੋਂ ਗੁਰੂ ਹਰਗੋਬਿੰਦ ਸਾਹਿਬ ਰਿੜ੍ਹਨ ਲੱਗ ਪਏ ਤੇ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਛੇਵੇਂ ਪਾਤਸ਼ਾਹ ਨੂੰ ਖੁੱਲ੍ਹੇ ਹਵਾ ਦੇ ਵਿੱਚ ਜਿੱਥੇ ਦਰਖਤ ਨੇ, ਕਾਫੀ ਬੜੀ ਰੌਣਕ, ਸੰਗਤਾਂ ਉੱਥੇ ਆਉਂਦੀਆਂ ਨੇ ਤੇ ਆਪ ਜੀ ਛੇਵੇਂ ਪਾਤਸ਼ਾਹ ਨੂੰ ਵੀ ਉੱਥੇ ਲੈ ਕੇ ਆਉਣ ਦੀ ਆਗਿਆ ਬਖਸ਼ ਕਰੋ। ਪੰਜਵੇਂ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਨਾਲ ਲੈ ਕੇ, ਸਾਡੇ ਵੱਡਿਆਂ ਬਾਬਾ ਸਹਾਰੀ ਗੁਰੂ ਕਾ ਹਾਲੀ ਰੰਧਾਵਾ ਨੂੰ ਨਾਲ ਲੈ ਕੇ ਛੇਵੇਂ ਪਾਤਸ਼ਾਹ ਨੂੰ ਇਸ ਸਥਾਨ 'ਤੇ ਲੈ ਆਂਦਾ, ਜਿਨ੍ਹਾਂ ਦੇ ਪੈਰਾਂ 'ਚ ਦੱਸਦੇ ਬੜੇ ਸੋਹਣੇ ਹੀ ਛਣਕਣੇ ਪਾਏ ਹੋਏ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਇੱਥੇ ਰਿੜ੍ਹਿਆ ਕਰਦੇ ਸਨ, ਬਾਲ ਅਵਸਥਾ 'ਤੇ ਖੇਡਦੇ ਰਹੇ ਹਨ। ਸੋ ਬੜਾ ਵੱਡਾ ਸਥਾਨ ਹੈ ਗੁਰਦੁਆਰਾ ਮੰਜੀ ਸਾਹਿਬ। ਇੱਥੇ ਮਹਾਰਾਜ ਨੇ ਬੜੇ ਵਰ ਦਿੱਤੇ। ਸੱਚੇ ਪਾਤਸ਼ਾਹ ਸੰਗਤਾਂ ਨੂੰ ਇੱਥੇ ਗੁਰੂ ਨਾਨਕ ਪਾਤਸ਼ਾਹ ਦੀਆਂ, ਵੱਡਿਆਂ ਗੁਰੂਆਂ ਦੀਆਂ ਇਤਿਹਾਸਕ ਸਾਖੀਆਂ ਸੁਣਾਇਆ ਕਰਦੇ ਸਨ। ਸੋ ਇਹ ਬੜਾ ਵੱਡਾ ਸਥਾਨ ਹੈ ਜਿੱਥੇ ਸੰਗਤਾਂ ਆ ਕਰਕੇ ਖੂਹ ਤੋਂ ਇਸ਼ਨਾਨ ਕਰਦੀਆਂ ਸਨ। ਤਿੰਨ ਹੱਟਾ ਖੂਹ ਸੀ। ਸੰਗਤ ਜੀ, ਮਹਾਰਾਜ ਜੋ ਵੀ ਸੰਗਤਾਂ ਦੀਆਂ ਮੰਗਾਂ ਹੁੰਦੀਆਂ ਸਨ ਜਾਇਜ਼, ਉਹ ਸਾਰੀਆਂ ਪੂਰੀਆਂ ਹੁੰਦੀਆਂ ਸਨ। ਸੋ ਇਸ ਸਥਾਨ 'ਤੇ ਹੁਣ ਗੁਰਦੁਆਰਾ ਸਾਹਿਬ ਬਾਬਾ ਸਰਦਾਰਾ ਸਿੰਘ ਨੂੰ ਰੰਧਾਵਾ ਪਰਿਵਾਰ ਨੇ ਸੇਵਾ ਦਿੱਤੀ ਹੈ। ਬਾਬਾ ਅਜੈਬ ਸਿੰਘ ਜੀ ਮੱਖਣ ਵਿੰਡੀ ਵਾਲੇ ਤੇ ਬਾਬਾ ਸਰਦਾਰਾ ਸਿੰਘ ਜੀ ਸੇਵਾ ਕਰਵਾ ਰਹੇ ਹਨ। ਸਾਡੇ ਰੰਧਾਵਾ ਪਰਿਵਾਰ ਤੋਂ ਚਾਚਾ ਸਾਡੇ ਸਰਦਾਰ ਮੁਖਤਿਆਰ ਸਿੰਘ ਜੀ ਨਾਲ ਖੜ੍ਹੇ ਹਨ, ਇੱਥੋਂ ਦੇ ਸੇਵਾਦਾਰ ਵੀ ਨਾਲ ਹਨ, ਹੋਰ ਸੰਗਤਾਂ ਨਾਲ ਹਨ। ਸੋ ਦਾਸ ਬਾਬਾ ਬੁੱਢਾ ਸਾਹਿਬ ਦੇ ਵੱਡੇ ਪੁੱਤਰ, ਜਿਨ੍ਹਾਂ ਨੂੰ ਪੰਜਵੇਂ ਪਾਤਸ਼ਾਹ ਨੇ ਪੰਜਾਂ ਖੂਹਾਂ ਦੀ ਇੱਥੇ ਆ ਕੇ ਸੇਵਾ ਦਿੱਤੀ ਤੇ ਸਾਰੀ ਜ਼ਮੀਨ ਦਾ ਮਾਲਕ ਬਣਾਇਆ ਤੇ ਨਾਲੇ ਵਰ ਦਿੱਤਾ ਬਾਬਾ ਸਹਾਰੀ ਗੁਰੂ ਕਾ ਹਾਲੀ ਰੰਧਾਵਾ, ਤੇ ਜ਼ਮੀਨ ਦੇ ਕੇ ਪੰਜਵੇਂ ਪਾਤਸ਼ਾਹ ਫਿਰ amritsar ਚਲੇ ਗਏ। ਉੱਥੋਂ ਬਾਬਾ ਸਹਾਰੀ ਦੀ ਇੱਥੇ ਅੰਸ਼ ਵਧੀ ਹੈ। ਦਾਸ ਉਹਨਾਂ ਦੀ 10ਵੀਂ ਪੀੜ੍ਹੀ ਸੰਤ ਅਮਰੀਕ ਸਿੰਘ ਰੰਧਾਵਾ ਦੇ ਸਾਹਿਬਜ਼ਾਦੇ ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੈਣੀ ਦੇਖੋ ਗੁਰ ਦਰਸਨੋ, ਗੁਰ ਚਰਨੀ ਮੱਥਾ, ਗੁਰ ਚਰਨੀ ਮੱਥਾ।
ਜਪਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਾ ਗੁਰਦੁਆਰਾ ਸਾਹਿਬ, ਤਪ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਜੀ। ਇਹ ਗੁਰਦੁਆਰਾ ਸਾਹਿਬ ਪੰਜਵੇਂ ਪਾਤਸ਼ਾਹ ਜੀ ਦਾ ਤਖਤ ਹੈ।
ਫਿਰ ਸੰਕਟ ਜੋਨ ਗਰਭ ਨਾ,
ਜਿਸ ਵਕਤ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਦਰਬਾਰ ਸਾਹਿਬ ਅਤੇ ਸਰੋਵਰ ਧਾਮ ਤਰਨਤਾਰਨ ਸਾਹਿਬ ਜੀ ਦੀ ਸੇਵਾ ਕਰਵਾਈ, ਤਾਂ ਰਾਤ ਨੂੰ ਗੁਰੂ ਸਾਹਿਬ ਜੀ 7 ਸਾਲ 7 ਮਹੀਨੇ 7 ਦਿਨ ਨਗਰ ਖਾਰਾ ਦੇ ਵਿਖੇ ਵਿਸ਼ਰਾਮ ਕਰਦੇ ਰਹੇ।
ਜਿਨ ਅਰਜਨ ਦੇਵ ਗੁਰੂ।
ਗੁਰੂ ਜੀ ਦੇ ਨਾਲ ਉਸ ਵਕਤ ਸਿੱਖ ਭਾਈ ਮੋਖਾ ਜੀ, ਭਾਈ ਪੈੜਾ ਜੀ, ਭਾਈ ਪ੍ਰਾਣਾ ਜੀ, ਭਾਈ ਗੁਰਦਾਸ ਜੀ ਅਤੇ ਬਹਾਦਰ ਬਾਬਾ ਬਿਧੀ ਚੰਦ ਜੀ ਅਤੇ ਹੋਰ ਸੰਗਤਾਂ ਸਮੇਤ ਚਰਨ ਪਾਉਂਦੇ ਰਹੇ। ਇਹ ਬੜੀ ਸਖਤ ਅਤੇ ਜਾਹਰੀ ਜਗ੍ਹਾ ਹੈ।
ਲਿਲਾਰ ਉਦੈ,
ਜੋ ਮਾਈ ਭਾਈ ਕੋਈ ਵੀ ਸੁਖਣਾ ਸੁਖਦਾ ਹੈ, ਉਸ ਦੀ ਪੂਰੀ ਹੁੰਦੀ ਹੈ।
ਜਬ ਲੋ ਨਹੀਂ ਭਾਗ
ਜੋ ਮਾਈ ਭਾਈ ਝੂਲਣੇ ਮਹਿਲਾਂ ਦੀ ਯਾਤਰਾ ਕਰਨ ਆਉਂਦੇ ਹਨ, ਉਹ ਮੰਜੀ ਸਾਹਿਬ ਜੀ ਦੇ ਦਰਸ਼ਨ ਕਰਕੇ ਜਾਂਦੇ ਹਨ ਅਤੇ ਯਾਤਰਾ ਸਫਲ ਹੁੰਦੀ ਹੈ।
ਕਰਮ ਤੇ ਫਿਰ ਤੇ
ਗੁਰੂ ਸਾਹਿਬ ਦੇ ਟਾਈਮ ਦੀ ਨਿਸ਼ਾਨੀ ਇੱਕ ਨਿੱਕੀ ਇੱਟ ਦੀ ਖੂਹੀ ਅਤੇ ਭੋਰਾ ਸਾਹਿਬ ਮੌਜੂਦ ਹੈ।
ਗੁਰੂ ਜਪਿਓ ਜਿਨ।
ਕਾਰ, ਗੱਡੀ, ਟਰੱਕ ਆਦਿ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੀਆਂ ਹਨ, ਕਿਉਂਕਿ ਜਗ੍ਹਾ ਬਹੁਤ ਖੁੱਲ੍ਹੀ ਹੈ। ਇਸ ਅਸਥਾਨ ਦੀ ਸੇਵਾ ਸੰਤ ਬਾਬਾ ਖੜਕ ਸਿੰਘ ਜੀ ਤੋਂ ਵਰਸੋਏ ਸੰਤ ਬਾਬਾ ਚਰਨ ਸਿੰਘ ਜੀ ਦੇ ਮੁੱਖ ਸੇਵਾਦਾਰ ਬਾਬਾ ਗੁਲਾਬ ਸਿੰਘ ਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪਿਓ।